ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ SIDHU BOUTIQUE PATIALA। ਤੁਹਾਡੇ ਲਈ ਲੈ ਕੇ ਆਏ ਹਾਂ ਲੇਟੈਸਟ ਵੀਡੀਓ, ਜਿਹਦੇ ਵਿੱਚ ਤੁਹਾਨੂੰ ਕਿ ਕਾਟਨ ਦੇ ਸੂਟਸ ਦਿਖਾਵਾਂਗੇ ਘੱਟ ਪ੍ਰਾਈਸ ਵਾਲੇ। ਸਭ ਤੋਂ ਪਹਿਲਾਂ ਤੁਸੀਂ YouTube channel ਨੂੰ ਜ਼ਰੂਰ ਸਬਸਕ੍ਰਾਈਬ ਕਰੋ। ਉਸ ਤੋਂ ਬਾਅਦ ਤੁਸੀਂ ਡੇਲੀ ਦੀ ਅਪਡੇਟਸ ਲਈ Instagram ਤੇ ਫੋਲੋ ਕਰ ਸਕਦੇ ਹੋ, WhatsApp ਤੇ ਗਰੁੱਪ ਵੀ ਜੁਆਇਨ ਕਰ ਸਕਦੇ ਹੋ। ਇਨਕੁਆਇਰੀਜ਼ ਲਈ, ਆਰਡਰਸ ਲਈ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਵੀਡੀਓ ਨੂੰ ਸਟਾਰਟ ਕਰਦੇ ਹੋ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਜਿਹੜਾ ਸੂਟ ਪਿਆ ਹੈ ਪਿਓਰ ਕਾਟਨ ਦੇ ਵਿੱਚ ਸੂਟ ਹੈ। ਨੈਕ ਤੇ ਐਮਬ੍ਰੋਇਡਰੀ ਆ ਰਹੀ ਹੈ, ਇਹਦੇ ਫਰੰਟ ਦੇ ਵਿੱਚ ਐਮਬ੍ਰੋਇਡਰੀ ਆਏਗੀ ਤੇ ਇਹਦੇ ਬਾਟਮ ਤੇ ਆ ਰਹੀ ਹੈ। ਠੀਕ ਹੈ ਜੀ। ਸੂਟ ਦਾ ਪ੍ਰਾਈਸ ਜਸਟ 650, ਇੰਡੀਆ ਦੇ ਵਿੱਚ ਫ੍ਰੀ ਸ਼ਿਪਿੰਗ ਹੈ। 650 ਦਾ ਪ੍ਰਾਈਸ ਰਹੇਗਾ। ਕਲਰ ਇਹਦੇ ਵਿੱਚ 3 ਤੋਂ 4 ਹਰ ਵਾਰੀ ਚੇਂਜ ਹੋ ਕੇ ਆਉਂਦੇ ਨੇ। ਜੋ ਵੀ ਮੈਂ ਪ੍ਰਾਈਸ ਤੁਹਾਨੂੰ ਦੱਸ ਰਹੀ ਹਾਂ ਜੀ, ਉਹ ਅਨਸਟਿਚ ਸੂਟ ਦੇ ਨੇ, ਸਟਿਚਿੰਗ ਦਾ ਕੋਸਟ ਅਲੱਗ ਰਹੇਗਾ। ਠੀਕ ਹੈ ਜੀ। ਇਹ ਸਾਰਾ ਸੂਟ ਪਿਓਰ ਕਾਟਨ ਦਾ ਵਿਦਆਊਟ ਲਾਈਨਿੰਗ ਸਟਿਚ ਹੋਇਆ। ਜਿਹੜੀ ਇਹਦੇ ਨਾਲ ਬਾਟਮ ਆ ਰਹੀ ਹੈ, ਉਹਦੇ ਵਿੱਚ ਐਮਬ੍ਰੋਇਡਰੀ ਆਏਗੀ ਤੇ ਇਹਦਾ ਜਿਹੜਾ ਦੁਪੱਟਾ ਆ ਰਿਹਾ ਮੈਚਿੰਗ ਦੇ ਵਿੱਚ ਆਏਗਾ। ਇਹ ਵੀ ਮਲਮਲ ਕਾਟਨ ਦਾ, ਜਿਹੜੀ ਸੌਫਟ ਕੁਆਲਿਟੀ ਹੁੰਦੀ ਉਹਦੇ ਵਿੱਚ ਹੈ। ਕਲਰਸ ਐਟ ਏ ਟਾਈਮ 3 ਤੋਂ 4 ਨੇ, ਕਈ ਵਾਰ ਸੇਮ ਕਲਰ ਅਵੇਲੇਬਲ ਨਹੀਂ ਹੁੰਦਾ, ਤੁਸੀਂ ਕੋਈ ਹੋਰ ਸਿਲੈਕਟ ਕਰ ਸਕਦੇ ਹੋ। ਇਸ ਤੋਂ ਨੈਕਸਟ ਚੱਲਦੇ ਹਾਂ ਆਪਣੇ ਸੂਟ ਵੱਲ। ਤੁਸੀਂ ਦੇਖ ਸਕਦੇ ਹੋ, ਇਹ ਵੀ ਪਿਓਰ ਕਾਟਨ ਦੇ ਵਿੱਚ ਟਾਈ ਡਾਈ ਸਟੱਫ ਦੇ ਵਿੱਚ ਜੈਪੁਰੀ ਸੂਟਸ ਨੇ। ਇਹਨਾਂ ਦੀ ਕਸਟਮਰ ਕਾਫੀ ਜ਼ਿਆਦਾ ਡਿਮਾਂਡ ਕਰਦੇ ਆ ਤੇ ਇਹਦਾ ਪ੍ਰਾਈਸ ਰਹੇਗਾ ਜੀ 900, ਇੰਡੀਆ ਦੇ ਵਿੱਚ ਫ੍ਰੀ ਸ਼ਿਪਿੰਗ ਹੈ। ਸੂਟਸ ਦੀ ਕੁਆਲਿਟੀ ਵਗੈਰਾ ਕਾਫੀ ਵਧੀਆ ਹੈ। ਟਾਈ ਡਾਈ ਸਟੱਫ ਰਹੇਗਾ, ਪਿਓਰ ਕਾਟਨ। ਠੀਕ ਹੈ ਜੀ। ਇਹਦੇ ਵਿੱਚ ਇਹ ਤੁਸੀਂ ਦੇਖ ਸਕਦੇ ਹੋ, ਇਹਦੀ ਸ਼ਰਟ ਹੈ, ਇਹਦੀ ਫਰੰਟ ਤੇ ਤੇ ਬੈਕ ਤੇ ਸਾਰੇ ਸੇਮ ਪ੍ਰਿੰਟ ਆਏਗਾ, ਜਿਹਨੂੰ ਆਪਾਂ ਹਾਈਲਾਈਟ ਕੀਤਾ ਹੋਇਆ ਕਲਰਫੁੱਲ ਲੈਸ ਲਗਾ ਕੇ। ਬਾਟਮ ਇਹਦੀ ਇੱਦਾਂ ਦੀ ਰਹੇਗੀ, ਇਹ ਵੀ ਟਾਈ ਡਾਈ ਦੇ ਵਿੱਚ ਆਏਗੀ। ਕਾਫੀ ਕਲਰਫੁੱਲ ਜਿਹਾ ਸੂਟ ਹੈ ਤੇ ਇਹਦਾ ਦੁਪੱਟਾ ਆਪਣੇ ਕੋਲ ਰਹੇਗਾ, ਮਲ ਕਾਟਨ ਦੇ ਵਿੱਚ ਹੀ ਰਹੇਗਾ। ਇਹ ਇਹਦਾ ਦੁਪੱਟਾ ਮੈਚਿੰਗ ਦੇ ਵਿੱਚ 2.5-2.5 ਮੀਟਰ ਦੀ ਕੱਟ ਹੁੰਦੀ ਹੈ ਅਪਰੋਕਸ, ਉਹਦੇ ਅਕੋਰਡਿੰਗ ਤੁਸੀਂ ਆਪਣਾ ਐਡਜਸਟਮੈਂਟ ਕਰ ਸਕਦੇ ਹੋ। ਪ੍ਰਾਈਸ ਰਹੇਗਾ 900, ਇੰਡੀਆ ਦੇ ਵਿੱਚ ਫ੍ਰੀ ਸ਼ਿਪਿੰਗ ਹੈ, ਸਟਿਚਿੰਗ ਦੀ ਕੋਸਟ ਅਲੱਗ ਹੈ ਜੀ। ਇਹਦੇ ਵਿੱਚ ਹੀ ਮੈਂ ਤੁਹਾਨੂੰ ਇੱਕ ਦੋ ਹੋਰ ਕਲਰ ਦਿਖਾ ਦਿੰਦੀ ਹਾਂ, ਜਿਵੇਂ ਕਿ ਵੀ ਕਲਰ ਇਹਦੇ ਵਿੱਚ ਹੀ ਹੈ ਜਿਹੜਾ ਆਪਾਂ ਰੈਡੀ ਕੀਤਾ ਹੋਇਆ ਹੈ, ਆਲਮੋਸਟ ਸੇਮ ਹੀ ਹੈ ਇਹਦਾ। ਤੇ ਇਹ ਇਹਦੀ ਬਾਟਮ ਰਹੇਗੀ ਜੀ, ਇਹ ਇਹਦਾ ਦੁਪੱਟਾ ਹੈ ਬਾਂਦਨੀ ਪ੍ਰਿੰਟ ਦੇ ਵਿੱਚ। ਪ੍ਰਾਈਸ 900, ਇੰਡੀਆ 'ਚ ਫ੍ਰੀ ਸ਼ਿਪਿੰਗ ਹੈ। ਸੇਮ ਕਲਰਸ ਨਹੀਂ ਹੁੰਦੇ ਕਈ ਵਾਰੀ, ਕਿਉਂਕਿ ਹਰੇਕ ਵਾਰੀ ਕਲਰਸ ਨੇ ਜਿਹੜੇ ਉਹ ਚੇਂਜ ਹੋ ਕੇ ਹੀ ਆਉਂਦੇ ਨੇ। ਨੈਕਸਟ ਇਹਦੇ ਵਿੱਚ ਹੀ ਡਿਜ਼ਾਈਨ ਹੈ। ਇਹ ਦੇਖੋ ਜੀ, ਇਹਦੇ ਵਿੱਚ ਗ੍ਰੇ ਤੇ ਮਹਿਰੂਨ ਦਾ ਕੰਟਰਾਸਟ ਕੀਤਾ ਹੋਇਆ ਹੈ। ਬਾਟਮ ਇਹਦੇ ਵਿੱਚ ਗ੍ਰੇ ਹੈ। ਲਾਈਟ ਤੇ ਡਾਰਕ ਦਾ ਹੀ ਕੰਬੀਨੇਸ਼ਨ ਜ਼ਿਆਦਾ ਇਹਦੇ ਵਿੱਚ ਆ ਰਿਹਾ ਹੈ ਤੇ ਇਹਦਾ ਦੁਪੱਟਾ ਆਪਣੇ ਕੋਲ ਇਹ ਰਹੇਗਾ। ਠੀਕ ਹੈ ਜੀ। ਤੁਸੀਂ WhatsApp ਤੇ ਵੀ ਜੁਆਇਨ ਕਰਕੇ ਚੈੱਕ ਕਰ ਸਕਦੇ ਹੋ ਜਾਂ ਤੁਸੀਂ Instagram ਤੇ ਦੇਖ ਕੇ ਡਾਇਰੈਕਟਲੀ ਮੈਸੇਜ ਕਰ ਸਕਦੇ ਹੋ। ਬਾਕੀ ਆਪਣੀ ਅਪਡੇਟਸ ਕਾਫੀ ਹੁੰਦੀਆਂ ਰਹਿੰਦੀਆਂ ਨੇ। ਸਟਾਕ ਆਪਣੇ 15 ਤੋਂ 20 ਡੇਲੀ ਅਪਡੇਟ ਹੁੰਦਾ ਹੈ ਘੱਟ ਰੇਂਜ ਦੇ ਵਿੱਚ। ਅੱਜ ਵੀ ਕਾਫੀ ਸੂਟਸ ਪਾਏ ਹੋਏ ਸੀ ਕਾਟਨ ਦੇ ਵਿੱਚ ਜਿਨ੍ਹਾਂ ਦੀ ਸੇਲ ਚੱਲ ਰਹੀ ਹੈ।
ਕਾਟਨ ਦੇ ਵਿੱਚ ਤੁਹਾਨੂੰ 600, 650 ਦੀ ਰੇਂਜ ਦੇ ਵਿੱਚ ਕਾਫੀ ਵਧੀਆ ਸੂਟਸ ਮਿਲ ਸਕਦੇ ਨੇ। ਜਿਵੇਂ ਹੁਣ ਤੁਸੀਂ ਇਹ ਸੂਟ ਚੈੱਕ ਕਰ ਸਕਦੇ ਹੋ। ਇਹ ਵਾਲਾ ਸੂਟ ਜਿਹੜਾ ਪਿਓਰ ਕਾਟਨ ਤੇ ਵਿਦਆਊਟ ਲਾਈਨਿੰਗ ਸਟਿਚ ਹੋਇਆ ਹੈ, ਨੈਕ ਤੇ ਇਹਦੇ ਵਰਕ ਹੋਇਆ ਹੋਇਆ। ਠੀਕ ਹੈ, ਆਪਾਂ ਸਾਈਡਸ ਤੇ ਇਹਦੇ ਲੈਸ ਲਗਾ ਕੇ, ਸਲੀਵਸ ਤੇ ਲੈਸ ਲਗਾ ਕੇ ਇਹਦੀ ਫਿਨਿਸ਼ਿੰਗ ਕੀਤੀ ਹੋਈ ਹੈ। ਤੁਸੀਂ ਇਹ ਚੈੱਕ ਕਰੋ, ਇਹਦੇ ਨਾਲ ਜਿਹੜੀ ਬਾਟਮ ਰਹੇਗੀ ਪਲੇਨ ਰਹੇਗੀ ਜੀ ਤੇ ਦੁਪੱਟਾ ਇਹਦੇ ਵਿੱਚ ਮਲ ਕਾਟਨ ਦਾ ਆਏਗਾ। ਸੂਟ ਦਾ ਪ੍ਰਾਈਸ ਹੈ ਜਸਟ 650, ਇੰਡੀਆ ਦੇ ਵਿੱਚ ਫ੍ਰੀ ਸ਼ਿਪਿੰਗ, ਪ੍ਰਾਈਸ ਅਨਸਟਿਚਡ ਹੈ। ਐਦਾਂ ਦੇ ਤੁਹਾਨੂੰ ਕਾਫੀ ਜ਼ਿਆਦਾ ਆਈਟਮਸ ਮਿਲ ਜਾਣਗੇ। ਇੱਕ ਵਾਰੀ ਇੰਸਟਾਗ੍ਰਾਮ ਪੇਜ ਜ਼ਰੂਰ ਚੈੱਕ ਕਰੋ, ਜਿਹਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਏਗਾ। ਇਸ ਤੋਂ ਨੈਕਸਟ ਚੱਲਦੇ ਹਾਂ, ਆਪਣਾ ਕਾਟਨ ਦਾ ਸੂਟ ਹੈ। ਇਹ ਵੀ ਸੂਟ ਦੇਖੋ ਜੀ, ਵਿਦਆਊਟ ਲਾਈਨਿੰਗ ਸਟਿਚ ਹੋਇਆ ਹੋਇਆ, ਕੰਟਰਾਸਟ ਹੈ ਰੈੱਡ ਤੇ ਵਾਈਟ ਕਲਰ ਦਾ। ਇਹਦੇ ਵਿੱਚ ਵੀ ਡਿਜ਼ਾਈਨ ਆਪਣੇ ਕੋਲ 4 ਤੋਂ 5 ਅਵੇਲੇਬਲ ਹੈ, ਕਲਰ ਕੰਟਰਾਸਟ ਸੇਮ ਹੈ। ਨੈਕ ਤੇ ਇਹਦੇ ਵਰਕ ਹੋਇਆ ਹੋਇਆ ਹੈ, ਸਲੀਵਸ ਤੇ ਆਪਾਂ ਲੈਸ ਲਗਾ ਕੇ ਫਿਨਿਸ਼ਿੰਗ ਕੀਤੀ, ਸੇਮ ਘੇਰੇ ਤੇ ਲੈਸ ਲਗਾਈ ਹੈ। ਬਾਟਮ ਇਹਦੇ ਵਿੱਚ ਡਾਟ ਵਾਲੀ ਆਏਗੀ ਪ੍ਰਿੰਟਡ, 2.5-2.5 ਮੀਟਰ ਦੀ ਇਹਦੀ ਅਪਰੋਕਸ ਕੱਟ ਹੁੰਦੀ ਹੈ ਜੀ ਤੇ ਦੁਪੱਟਾ ਇਹਦਾ ਇਹ ਵਾਲਾ ਆਏਗਾ ਕਾਟਨ ਦੇ ਵਿੱਚ। ਇਹ ਸੂਟ ਦੇ ਇੱਕ ਜਸਟ ਸੈਂਪਲ ਸੀ, ਕਈ ਵਾਰ ਸੇਮ ਸਟਾਕ ਵਿੱਚ ਨਾ ਹੋ ਕੇ ਨਵੇਂ ਤੋਂ ਨਵਾਂ ਡਿਜ਼ਾਈਨ ਆਉਂਦਾ ਰਹਿੰਦਾ। ਤੁਸੀਂ ਕੋਈ ਵੀ ਡਾਇਰੈਕਟਲੀ ਲੇਟੈਸਟ ਡਿਜ਼ਾਈਨ ਸਿਲੈਕਟ ਕਰੋ, WhatsApp ਤੇ ਮੈਸੇਜ ਕਰੋ, ਆਰਡਰ ਕਰੋ। ਹੋਪ ਕਿ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਪਸੰਦ ਆਈ ਹੋਵੇਗੀ। ਇਸੇ ਤਰ੍ਹਾਂ ਵੀਡੀਓਜ਼ ਨੂੰ ਦੇਖਦੇ ਰਹੋ, ਸ਼ੇਅਰ ਕਰਦੇ ਰਹੋ। Thank you so much.